ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਸਾਡਾ ਦੂਜਾ ਦਿਨ ਹੈ ਤੇ ਸਮਾਂ ਹੋ ਗਿਆ ਕੋਈ 6 ਵੱਜ ਗਏ ਨੇ। ਤੇ ਹੁਣ ਫਿਰ ਜਿਸ ਗੁਰੂ ਘਰ ਆਪਾਂ ਰੁਕੇ ਆ, ਉੱਥੇ ਦਰਸ਼ਨ ਮੇਲੇ ਕਰਕੇ ਤੇ ਅੱਗੇ ਨੂੰ ਆਪਾਂ ਚੱਲਦੇ ਆ। ਅੱਜ ਆਪਣਾ ਟਾਰਗੇਟ ਹੈ ਕਰਤਾਰਪੁਰ ਸਾਹਿਬ, ਕਿ ਅਸੀਂ ਕਰਤਾਰਪੁਰ ਸਾਹਿਬ ਅੱਜ ਰਾਤ ਸਟੇ ਕਰਨਾ ਆ। ਇੱਥੋਂ ਵੀ 30 32 ਕਿਲੋਮੀਟਰ ਆ ਰਈਏ ਤੋਂ, ਤੇ ਉੱਥੇ ਅੱਜ ਪਹੁੰਚਣਾ ਆਪਾਂ। ਤੇ ਚੱਲਦੇ ਆ ਆਪਾਂ ਅੱਗੇ ਦੇ ਸਫ਼ਰ ਵੱਲ।
ਕਈ ਕੋਟ ਜਖ ਕਿੰਨਰ ਪਿਸਾਚ, ਕਈ ਕੋਟ ਭੂਤ ਪ੍ਰੇਤ। ਆਪ ਨਾਨਕ ਪ੍ਰਭ ਸੋਏ।
ਕੋਟ ਪਾਰ ਬ੍ਰਹਮ ਕੇ ਦਾਸ, ਤਿਨ ਹੋਤ ਘਟ ਪ੍ਰਗਾਸ।
ਲਓ ਜੀ, ਤਿਆਰ ਹੋ ਗਏ ਆ ਤੇ ਹੁਣ ਆਪਣਾ ਚੱਲ ਆ। ਤੇ ਬਾਹਰ ਤੇ ਫਿਲਹਾਲ ਹਨੇਰਾ ਹੀ ਆ। ਮੇਨ ਰੋਡ ਤੇ ਚੜ੍ਹ ਕੇ ਥੋੜਾ ਧਿਆਨ ਨਾਲ ਤੁਰਨਾ ਪੈਣਾ ਵਾ। ਤੇ ਵੀਡੀਓ ਮੈਂ ਫਿਰ ਥੋੜਾ ਬਾਅਦ ਚੋਂ ਔਨ ਕਰੂੰਗਾ ਤੇ ਨਾਲ ਨਾਲ ਤੁਹਾਨੂੰ ਅੱਜ ਦਿਖਾਉਂਦੇ ਸਾਰਾ ਹਿਸਾਬ ਕਿਤਾਬ ਕਿੱਦਾਂ ਆ। ਹੋਰ ਠੀਕ ਆ ਬਾਬਾ ਜੀ, ਚੱਲ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਮਹਾਰਾਜ ਦਾ ਕਰੋ।
ਸਤਿ ਸ਼੍ਰੀ ਅਕਾਲ ਜੀ।
ਉਹਦਾ ਕਰੋ।
ਜਦੋਂ ਅਸੀਂ ਨਿਕਲੇ ਸੀ ਉਦੋਂ ਪੂਰਾ ਹਨੇਰਾ ਸੀ, ਹੁਣ ਥੋੜਾ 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 ਚਾਨਣ ਹੋਣ ਲੱਗਾ ਤੇ ਕੁਛ ਨਾ ਕੁਛ ਦਿਖ ਰਿਹਾ, ਨਹੀਂ ਤੇ ਪਹਿਲਾਂ ਕੁਛ ਨਹੀਂ ਦਿਖ ਰਿਹਾ, ਬਸ ਤੁਰੇ ਜਾ ਰਹੇ ਆ। ਤੇ ਹੁਣ ਪਹਿਲਾਂ ਪ੍ਰਸ਼ਾਦਾ ਪਾਣੀ ਛਕਣਾ ਕਿਤੇ ਨਾ ਕਿਤੇ, ਘੰਟਾ ਕੁ ਤੁਰ ਕੇ ਫਿਰ ਸਵਾ ਕੁ ਘੰਟੇ 'ਚ ਅਸੀਂ ਰਈਏ ਤੋਂ ਬਿਆਸ ਪਹੁੰਚ ਚੁੱਕੇ ਆ। ਗਰਮੀਆਂ ਦੇ ਵਿੱਚ ਜਦੋਂ ਆਈਦਾ ਦਰਿਆ ਐ ਸੁੱਕਿਆ ਹੁੰਦਾ, ਪਰ ਅੱਜ ਪੂਰਾ ਭਰਿਆ ਹੋਇਆ ਦਰਿਆ, ਐ ਸੋਹਣਾ ਝਾਕਾ ਬਾਕਾ ਹੋਇਆ ਪਿਆ। ਅਜੇ ਫਿਲਹਾਲ ਸਵੇਰੇ ਸਵੇਰੇ ਸਰੀਰ ਥੋੜਾ ਸੈੱਟ ਆ ਤੇ ਮਾਤਾ ਸ਼੍ਰੀ ਅੱਗੇ ਅੱਗੇ ਭੱਜੀ ਜਾ ਰਹੇ ਨੇ। ਚੱਲਦੇ ਚੱਲਦੇ ਗੁਰਦੁਆਰਾ ਸਾਹਿਬ ਆਇਆ ਇੱਕ, ਗੁਰੂ ਨਾਨਕ ਸਾਹਿਬ ਜੀ ਦਾ ਚਰਨ ਛੋਹ ਸਥਾਨ ਆ, ਪਰ ਇਹਦਾ ਇਤਿਹਾਸ ਪਤਾ ਨਹੀਂ ਮੈਨੂੰ। ਬਾਕੀ ਦੇਖਦੇ ਹਾਂ ਥੱਲੇ ਜੇ ਕੋਈ ਬੋਰਡ ਵਗੈਰਾ ਹੋਇਆ ਤੇ ਪੜ੍ਹ ਕੇ ਦੱਸਾਂਗਾ। ਪਹਿਲਾਂ ਵੀ ਆਪਾਂ ਜਦੋਂ ਅਨੰਦਪੁਰ ਸਾਹਿਬ ਗਏ ਸੀਗੇ, ਉਦੋਂ ਵੀ ਇੱਧਰੋਂ ਲੰਘੇ ਸੀਗੇ। ਤੇ ਥੱਲੇ ਲੋਕੇਸ਼ਨ ਬਹੁਤ ਸੋਹਣੀ ਆ, ਦਿਖਾਉਣਾ ਤੁਹਾਨੂੰ ਅੱਗੇ ਜਾ ਕੇ। ਸਥਾਨ ਤੇ ਪਹੁੰਚੇ ਆ, ਮਹਾਰਾਜ ਦਾ ਸਰੂਪ ਤੇ ਨਹੀਂ ਹੈਗਾ, ਉੱਦਾਂ ਛੋਟਾ ਜਿਹਾ ਸਥਾਨ ਬਣਿਆ ਵਾ ਤੇ ਇਤਿਹਾਸ ਦਾ ਵੀ ਕੋਈ ਬੋਰਡ ਨਹੀਂ ਲੱਗਾ, ਪਰ ਬਾਹਰ ਇਦਾਂ ਲਿਖਿਆ ਸੀਗਾ ਗੁਰੂ ਨਾਨਕ ਪਾਤਸ਼ਾਹ ਦਾ ਮਹਾਰਾਜ ਦਾ ਚਰਨ ਛੋਹ ਸਥਾਨ ਹੈ। ਤੇ ਐਸੇ ਸਥਾਨ ਤੇ ਆਪਾਂ ਨੂੰ ਬਾਬਾ ਜੀ ਹੋਣੀ ਮਿਲੇ ਨੇ। ਬਾਬਾ ਜੀ ਕਿੱਥੋਂ ਆਏ ਜੀ?
ਅਸੀਂ ਇਸ ਵਕਤ ਹੁਣ ਬਾਬਾ ਬਕਾਲਾ ਸਾਹਿਬ ਤੋਂ ਚਾਲੇ ਪਾਏ।
ਨਹੀਂ, ਉਦਾਂ ਕਿੱਥੋਂ ਆਏ, ਘਰ ਕਿੱਥੋਂ?
ਫਤਿਹਗੜ੍ਹ ਚੂੜੀਆਂ ਤੋਂ।
ਫਤਿਹਗੜ੍ਹ ਚੂੜੀਆਂ ਦੇ।
ਪਿੰਡ ਮੰਜਿਆਂ ਵਾਲੀ ਸਾਡਾ।
7 ਵਜੇ ਜੀ। ਕਿੰਨੀ ਉਮਰ?
12 ਸਾਲ।
12 ਸਾਲ। ਦੇਖੋ ਜੀ, 12 ਸਾਲ ਦੀ ਉਮਰ ਦੇ ਵਿੱਚ ਇੰਨੀ ਭਾਵਨਾ ਰੱਖਣੀ ਤੇ ਬੜੀ ਖੁਸ਼ੀ ਹੁੰਦੀ ਹੈ ਤੇ ਨਿੱਕੇ ਨਿੱਕੇ ਵੀਰਾਂ ਨੂੰ ਇੱਦਾਂ ਦੇਖ ਕੇ ਤੁਰ ਕੇ ਜਾਂਦੇ ਆ। ਬਹੁਤ ਬਹੁਤ ਖੁਸ਼ੀ ਹੋਈ ਜੀ ਤੁਹਾਨੂੰ, ਆਪ ਜੀ ਨੂੰ। ਮਹਾਰਾਜ ਹੋਰ ਤਰੱਕੀਆਂ ਬਖਸ਼ਣ। ਠੀਕ ਹੈ ਜੀ, ਚਲੋ ਮਿਲਦੇ ਹਾਂ ਆਪਾਂ, ਅੱਗੇ ਨੂੰ ਚੱਲਦੇ ਹਾਂ, ਚਾਲੇ ਪਾਈਏ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਆਹ ਢਾਬੇ ਤੇ ਪਹੁੰਚੇ ਆ ਤੇ ਪ੍ਰਸ਼ਾਦਾ ਪਾਣੀ ਵੇਖੀਏ ਕੀ ਆ। ਪਿਛਲੇ ਸਾਰੇ ਢਾਬਿਆਂ ਤੇ ਬਸ ਦਾਲ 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 ਖਾ ਖਾ ਕੇ ਤੇ ਬੁਰੇ ਹਾਲ ਹੋਏ ਪਏ। ਹੁਣ ਵੇਖੀਏ ਜੇ ਕੋਈ ਸਬਜ਼ੀ ਹੋਏਗੀ ਤੇ ਪ੍ਰਸ਼ਾਦਾ ਪਾਣੀ ਛਕਦੇ ਆ। ਚਾਰ ਢਾਬਿਆਂ ਤੋਂ ਬਾਅਦ ਜਾ ਕੇ ਕਿਤੇ ਸਬਜ਼ੀ ਲੱਭੀ ਆ ਤੇ ਹੁਣ ਥੋੜੀ ਦੇਰ ਲੰਮੇ ਪੈ ਜਾਈਏ ਆਪਾਂ, ਜਦ ਤੱਕ ਬਣਦੀ ਆ, ਫੇਰ ਇੱਥੋਂ ਗਾਂਹ ਨੂੰ ਤੁਰਦੇ ਆ ਪ੍ਰਸ਼ਾਦਾ ਛਕ ਕੇ। ਸਵੇਰੇ ਆਪਾਂ 7 ਵਜੇ ਦੇ ਕਰੀਬ ਤੁਰੇ ਸੀਗੇ ਤੇ ਹੁਣ ਟਾਈਮ ਹੋ ਗਿਆ 2:15, 2:30 ਵੱਜ ਚੱਲੇ ਨੇ ਤੇ ਲਗਾਤਾਰ ਹੀ ਤੁਰੇ ਆ ਰਹੇ ਆ ਉਦੋਂ ਦੇ। ਤੇ ਹੁਣ ਇੱਥੇ ਥੋੜੀ ਜਿਹੀ ਬ੍ਰੇਕ ਲਿੱਤੀ ਆ ਤੇ ਪੈਰਾਂ 'ਚ ਵਾਹ ਬਿਲਕੁਲ ਨਹੀਂ ਬਚੀ। ਹੁਣ ਥੋੜੀ ਦੇਰ ਇੱਥੇ ਰੈਸਟ ਕਰਾਂਗੇ ਤੇ ਕਰਤਾਰਪੁਰ ਸਾਹਿਬ ਇੱਥੋਂ ਰਹਿ ਗਿਆ 7-8 ਕਿਲੋਮੀਟਰ ਰਹਿ, 7-8 ਤੋਂ ਵੀ ਘੱਟ ਹੀ ਰਹਿ ਗਿਆ। ਤਾਂ ਕਰਕੇ ਹੁਣ ਇੱਥੇ ਥੋੜੀ ਦੇਰ ਰੈਸਟ ਕਰਾਂਗੇ ਤੇ ਫਿਰ ਅੱਧੇ ਕੁ ਘੰਟੇ ਬਾਅਦ ਇੱਥੋਂ ਚੱਲਦੇ ਆ, ਜਿਹੜਾ ਆਪਾਂ ਸ਼ਾਮ ਤੱਕ ਉੱਥੇ ਪਹੁੰਚ ਜਾਈਏ। ਅੱਧੇ ਪੌਣੇ ਘੰਟੇ ਦੀ ਰੈਸਟ ਕਰਕੇ ਤੇ ਅੱਗੇ ਨੂੰ ਫਿਰ ਤੁਰ ਪਏ ਆ ਤੇ ਇੱਕ ਵਾਰੀ ਬਹਿ ਕੇ ਹੁਣ ਸਰੀਰ ਠੰਡਾ ਜਿਹਾ ਹੋ ਗਿਆ ਤੇ ਤੁਰਿਆ ਨਹੀਂ ਜਾਂਦਾ, ਪਰ ਹੁਣ ਰਹਿ ਆਪਣਾ ਪਿੱਛੇ 6 ਕਿਲੋਮੀਟਰ ਗਿਆ ਵਾ, 6 ਤੋਂ 7 ਕਿਲੋਮੀਟਰ, ਤੇ 3-2.5 ਘੰਟੇ ਤਾਂ ਵੀ ਲੱਗ ਜਾਣੇ ਸਾਨੂੰ, ਕਿਉਂਕਿ ਹੁਣ ਸਪੀਡ ਹੌਲੀ ਹੌਲੀ ਸਲੋ ਹੋ ਜਾਂਦੀ ਆ। ਦਿਨੇ ਦਿਨੇ ਸਵੇਰੇ ਸਵੇਰੇ ਜਿੰਨਾ ਤੁਰਿਆ ਜਾਵੇ ਤੁਰਿਆ ਜਾਵੇ, ਬਾਅਦ ਚੋਂ ਥਕਾਵਟ ਨਾਲ ਹੌਲੀ ਹੌਲੀ ਸਪੀਡ ਸਲੋ ਹੋ ਜਾਂਦੀ ਆ। ਬਾਕੀ 2.5 ਘੰਟੇ ਦੇ ਵਿੱਚ ਪਹੁੰਚ ਜਾਣਾ ਆਪਾਂ। ਚੱਲਦੇ ਆ ਅੱਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਹੁਣਾਂ ਨਾਲ ਆਪਾਂ ਪਿਛਲੇ ਵਾਰੀ ਅਨੰਦਪੁਰ ਸਾਹਿਬ ਗਏ ਸੀਗੇ ਤੇ ਫਿਰ ਮਿਲੇ ਸਾਨੂੰ ਰਾਹ ਦੇ ਵਿੱਚ, ਸਾਨੂੰ ਕਹਿਣ ਡੇ ਸਾਡੇ ਨਾਲ ਹੀ ਚੱਲ ਪਓ ਹੁਣ ਫੇਰ ਅੱਗੇ ਨੂੰ, ਪਰ ਆਪਾਂ ਹੁਣ ਜਾਣਾ ਤੁਰ ਕੇ ਹੀ ਆ। ਬਾਕੀ ਕਹਿਣ ਡੇ, ਕਹਿੰਦੇ ਕਰਤਾਰਪੁਰ ਸਾਹਿਬ ਤੱਕ ਨਾਲ ਚੱਲ ਪਓ। ਕਰਤਾਰਪੁਰ ਸਾਹਿਬ ਤੇ ਰਹਿ ਗਿਆ ਇੱਥੋਂ 2-3 ਕਿਲੋਮੀਟਰ। ਪਿਛਲੀ ਵਾਰ ਅਨੰਦਪੁਰ ਸਾਹਿਬ ਗਏ ਸੀ ਨਾਲ ਸਾਡੇ, ਤੇ ਇਹਨਾਂ ਦੇ ਨਾਲ ਦੇ ਬਾਕੀ ਜਿਹੜੇ ਸਾਥੀ ਆ ਉਹ ਹੁਣ ਹਜੂਰ ਸਾਹਿਬ ਗਏ ਹੋਏ ਨੇ ਪੈਦਲ। ਡੇਢ ਕੁ ਮਹੀਨਾ ਹੋ ਗਿਆ ਉਹਨਾਂ ਨੂੰ ਤੇ ਇਹ ਵੀ ਦੱਸ ਰਹੇ, ਕਹਿੰਦੇ ਹਫ਼ਤੇ ਕੁ ਤੱਕ ਅਜੇ ਉਹਨਾਂ ਨੇ ਪਹੁੰਚਣਾ ਵਾ ਤੇ ਫਿਰ ਕੱਲ ਨੂੰ ਵਾਪਸੀ, ਕੱਲ ਨੂੰ ਕਹਿ ਰਿਹਾ, ਹਫ਼ਤੇ ਬਾਅਦ ਉੱਥੇ ਦਰਸ਼ਨ ਮੇਲੇ ਕਰਕੇ ਤੇ ਅਗਲੇ ਸਾਲ ਹੀ ਉਹਨਾਂ ਦੀ ਵਾਪਸੀ ਹੋਏਗੀ। ਜਿਹੜੇ ਟਰਾਲੀ ਵਾਲੇ ਵੀਰ ਸੀਗੇ ਉਹ ਵੀ ਅੱਗੇ ਨੂੰ ਤੁਰ ਪਏ ਆ ਤੇ ਆਪਾਂ ਵੀ ਤੁਰ ਪਏ ਆ ਪੈਦਲ ਪੈਦਲ। ਤੇ ਕਰਤਾਰਪੁਰ ਸਾਹਿਬ ਤੱਕ ਅਸੀਂ ਸ਼ਾਮ ਨੂੰ ਪਹੁੰਚ ਜਾਣਾ। 4 ਕਿਲੋਮੀਟਰ ਸੀਗਾ ਤੇ ਸਮਾਂ ਅਜੇ ਬਥੇਰਾ ਪਿਆ। ਮੈਂ ਕਿਹਾ ਏਡੀ ਛੇਤੀ ਪਹੁੰਚ ਕੇ ਵੀ ਕੀ ਕਰਨਾ। ਤੇ ਕਰਤਾਰਪੁਰ ਸਾਹਿਬ ਪਹੁੰਚ ਕੇ ਤੇ ਫਿਰ ਤੁਹਾਨੂੰ ਨਾਲੇ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ, ਗੁਰਦੁਆਰਾ ਗੰਗਸਰ ਸਾਹਿਬ ਦੇ। ਇਸ ਕੁ ਟਾਈਮ ਨਾ ਸ਼ਾਮੀ 5 ਕੁ ਵਜੇ ਨਾ ਤੁਰਨ ਦੇ ਹਾਲਾਤ ਨਹੀਂ ਰਹਿੰਦੇ ਤੇ ਰਹਿ ਵੀ 1-2 ਕਿਲੋਮੀਟਰ ਜਾਂਦਾ ਜਿੱਥੇ ਕਿ ਅਸੀਂ ਪਹੁੰਚਣਾ ਹੁੰਦਾ ਆ। ਤੇ ਜਦੋਂ ਫਿਰ ਆਹ ਵੇਖੀਦਾ ਨਾ ਕਿ ਕੰਮ ਕਿਲੋਮੀਟਰਾਂ ਤੋਂ ਮੀਟਰਾਂ ਤੇ ਆ ਗਿਆ ਵਾ, ਫਿਰ ਥੋੜਾ ਹੌਸਲਾ ਮਿਲਦਾ ਕਿ ਨਹੀਂ, ਪਹੁੰਚਣ ਵਾਲੇ, ਕੋਈ ਗੱਲ ਨਹੀਂ। ਲਓ ਜੀ, ਫਾਈਨਲੀ ਗੁਰਦੁਆਰਾ ਸਾਹਿਬ ਲਾਗੇ ਪਹੁੰਚ ਗਏ ਆ। ਹੁਣ ਇਸ਼ਨਾਨ ਪਾਣ ਕਰਕੇ ਅੰਦਰ ਜਾ ਕੇ ਤੇ ਰਹਿਣ ਸਹਿਣ ਦਾ ਵੇਖ ਕੇ ਫੇਰ ਤੁਹਾਨੂੰ ਜਾ ਕੇ ਅੰਦਰ ਦਰਸ਼ਨ ਕਰਾਉਣਾ।
ਵਾਹਿਗੁਰੂ, ਕਰਤਾਰਪੁਰ ਸਾਹਿਬ ਆ ਕੇ ਕਮਰਾ ਲੈ ਲਿਆ ਵਾ ਤੇ ਹੁਣ ਹਾਲਤ ਹੈ ਨਹੀਂ ਜਾਣ ਦੀ ਬਾਹਰ। ਸਵੇਰੇ ਹੀ ਹੁਣ ਸਿੱਧਾ ਉੱਠ ਕੇ ਤੇ ਫਿਰ ਦਰਸ਼ਨ ਮੇਲੇ ਕਰਕੇ ਫਿਰ ਅੱਗੇ ਨੂੰ ਤੁਰਾਂਗੇ। ਤੇ ਕੱਲ੍ਹ ਦੇ ਸਫ਼ਰ ਦੇ ਵਿੱਚ ਦੁਬਾਰਾ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।